ਇਨਸਾਨ ਪਰਮਾਤਮਾ ਨੂੰ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦਾ ਹੈ। ਅਸੀਂ ਕਹਿੰਦੇ ਹਾਂ ਕਿ ਅਸੀਂ ਜੋ ਸੋਚਦੇ ਹਾਂ, ਜੋ ਅਸੀਂ ਚਾਹੁੰਦੇ ਹਾਂ, ਮਾਲਕ ਉਦਾਂ ਕਰੇ। ਅਸੀਂ ਪਰਮਾਤਮਾ ਨੂੰ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੇ ਹਾਂ, ਪਰ ਨਹੀਂ, ਸਾਨੂੰ ਉਹਦੇ ਹੁਕਮ ਨੂੰ ਮੰਨਣਾ ਚਾਹੀਦਾ ਹੈ। ਜੋ ਉਹ ਸਾਡੇ ਲਈ ਕਰਦਾ ਹੈ ਵਧੀਆ ਕਰਦਾ ਹੈ, ਉਹਦੀ ਰਜ਼ਾ ਵਿੱਚ ਰਹਿਣਾ ਚਾਹੀਦਾ, ਉਹਦੇ ਹੁਕਮ ਨੂੰ ਮੰਨਣਾ ਚਾਹੀਦਾ ਹੈ। ਪੰਜਵੇਂ ਪਾਤਸ਼ਾਹ ਫਰਮਾਨ ਕਰਦੇ ਨੇ, ਕੀਤਾ ਲੋੜੇ ਸੋ ਪ੍ਰਭ ਹੋਏ, ਤੁਝ ਬਿਨ ਦੂਜਾ ਨਾਹੀ ਕੋਈ। ਕੀਤਾ ਲੋੜੇ ਸੋ ਪ੍ਰਭ ਹੋਏ, ਜੋ ਉਸ ਮਾਲਕ ਸਤਿ ਸ੍ਰੀ ਅਕਾਲ ਪੁਰਖ ਨੂੰ ਭਾਉਂਦਾ ਹੈ, ਜੋ ਉਹਨੂੰ ਚੰਗਾ ਲੱਗਦਾ ਉਹ ਹੀ ਹੁੰਦਾ ਹੈ। ਜ਼ਰੂਰੀ ਨਹੀਂ ਹੈ ਕਿ ਜੋ ਅਸੀਂ ਸੋਚਦੇ ਹਾਂ ਉਹ ਸਭ ਲਈ ਵਧੀਆ ਹੋਵੇ, ਪਰ ਹੋ ਸਕਦਾ ਜੋ ਉਹ ਕਰਦਾ ਉਹ ਸਾਰਿਆਂ ਲਈ ਵਧੀਆ ਹੋਵੇ, ਉਹੀ ਸਾਡੇ ਸਾਰਿਆਂ ਲਈ ਚੰਗਾ ਹੋਵੇ। ਕਿਉਂਕਿ ਅਸੀਂ ਰਿਜ਼ਲਟ ਨੂੰ ਨਹੀਂ ਜਾਣਦੇ, ਸਾਨੂੰ ਨਹੀਂ ਪਤਾ ਕੀ ਹੋਣਾ ਕੀ ਨਹੀਂ ਹੋਣਾ। ਸਾਡੀ ਸੋਚ ਸੀਮਤ ਹੈ, ਇੱਕ ਸੀਮਤ ਦਾਇਰਾ ਹੈ, ਅਸੀਂ ਉਹਦੇ ਵਿੱਚ ਰਹਿ ਕੇ ਸਭ ਕੁਝ ਕਰਦੇ ਹਾਂ। ਪਰ ਉਹ ਅਸੀਮ ਪੁਰਖ ਹੈ, ਅਥਾਹ ਪੁਰਖ ਹੈ, ਉਹ ਸਭ ਕੁਝ ਜਾਣਦਾ ਹੈ। ਉਹ ਇਹਨਾਂ ਹੱਦਾਂ ਬੰਨਾਂ ਦੇ ਵਿੱਚ ਨਹੀਂ ਆਉਂਦਾ, ਉਹ ਇਹਨਾਂ ਤੋਂ ਪਰੇ ਹੈ। ਉਹ ਸਾਡਾ ਅੱਗਾ ਵੀ ਜਾਣਦਾ ਹੈ, ਸਾਡਾ ਪਿੱਛਾ ਵੀ ਜਾਣਦਾ, ਸਭ ਕੁਝ ਜਾਣਦਾ। ਫਿਰ ਉਹ ਜੋ ਵੀ ਕਰਦਾ ਹੈ ਵਧੀਆ ਕਰਦਾ ਹੈ, ਉਹ ਜਾਣ ਕੇ ਹੀ ਕਰਦਾ ਕਿ ਇਹੀ ਸਾਡੇ ਲਈ ਵਧੀਆ ਹੈ। ਤੇ ਫਿਰ ਅਸੀਂ ਕਿੱਦਾਂ ਸੋਚ ਲੈਂਦੇ ਹਾਂ ਕਿ ਅਸੀਂ ਉਹਨੂੰ ਆਪਣੇ ਹਿਸਾਬ ਨਾਲ ਚਲਾ ਲਾਂਗੇ? ਜਿਹਦੇ ਹੁਕਮ ਵਿੱਚ ਸਭ ਕੁਝ ਹੈ, ਜਿਹਦੇ ਹੁਕਮ ਤੋਂ ਬਾਹਰ ਹੀ ਕੁਝ ਵੀ ਨਹੀਂ ਹੈ, ਅਸੀਂ ਫਿਰ ਕਿੱਦਾਂ ਹੁਕਮ ਚਲਾ ਸਕਦੇ? ਅਸੀਂ ਫਿਰ ਕਿੱਦਾਂ ਕਹਿ ਸਕਦੇ ਹਾਂ ਕਿ ਨਹੀਂ, ਜੋ ਅਸੀਂ ਸੋਚਦੇ ਹਾਂ, ਜੋ ਅਸੀਂ ਕਹਿੰਦੇ ਹਾਂ, ਉਹੀ ਹੋਵੇ? ਸਾਡਾ ਸੋਚਿਆ ਗਲਤ ਵੀ ਹੋ ਸਕਦਾ ਹੈ, ਸਾਡਾ ਕੀਤਾ ਜ਼ਰੂਰੀ ਨਹੀਂ ਹੈ ਕਿ ਹਮੇਸ਼ਾ ਸਹੀ ਹੋਵੇ, ਉਹਦਾ ਰਿਜ਼ਲਟ ਮਾੜਾ ਵੀ ਨਿਕਲ ਸਕਦਾ ਹੈ, ਕਿਉਂਕਿ ਉਹ ਸਾਡੀ ਸੋਚ ਹੈ, ਉਹ ਸਾਡਾ ਸੋਚਣਾ ਹੈ। ਅਸੀਂ ਜਿੱਥੋਂ ਤੱਕ ਸਾਡੀ ਸੋਚ ਹੈ, ਅਸੀਂ ਓਨਾ ਕੁ ਸੋਚਦੇ ਹਾਂ ਬਸ ਵੀ ਆਹ ਕੰਮ ਹੋਣਾ ਚਾਹੀਦਾ ਹੈ, ਪਰ ਸਾਨੂੰ ਨਹੀਂ ਪਤਾ ਇਹਦਾ ਰਿਜ਼ਲਟ ਬਾਅਦ ਵਿੱਚ ਕੀ ਨਿਕਲਣਾ। ਪਰ ਮਾਲਕ ਸਭ ਜਾਣਦਾ ਹੈ, ਇਸ ਲਈ ਉਹ ਉਹ ਹੀ ਕਰੇਗਾ ਜੋ ਸਾਡੇ ਲਈ ਵਧੀਆ ਹੈ, ਜੋ ਸਾਡੇ ਲਈ ਜ਼ਰੂਰੀ ਹੈ। ਬਸ ਫਰਕ ਇੰਨਾ ਹੈ ਕਿ ਅਸੀਂ ਉਹਦੀ ਰਜ਼ਾ ਵਿੱਚ ਨਹੀਂ ਰਹਿੰਦੇ, ਅਸੀਂ ਉਹਦੇ ਹੁਕਮ ਨੂੰ ਨਹੀਂ ਮੰਨਦੇ। ਹਾਂ, ਇਹ ਗੱਲ ਜ਼ਰੂਰ ਹੈ ਕਿ ਕੁਝ ਟਾਈਮ ਬਾਅਦ ਜਦੋਂ ਸਾਨੂੰ ਰਿਜ਼ਲਟ ਮਿਲਦਾ, ਸਾਨੂੰ ਪਤਾ ਲੱਗਦਾ, ਫਿਰ ਵੀ ਅਸੀਂ ਇਹ ਗੱਲ ਕਹਿੰਦੇ ਹਾਂ ਨਾ ਕਿ ਨਹੀਂ, ਜੋ ਵੀ ਮਾਲਕ ਨੇ ਕੀਤਾ ਵਧੀਆ ਕੀਤਾ, ਸ਼ਾਇਦ ਇਹੀ ਸਾਡੇ ਲਈ ਬਿਹਤਰ ਸੀ।
ਇਹੀ ਅਸੀਂ ਪਹਿਲਾਂ ਹੀ ਉਹਦੇ ਹੁਕਮ ਨੂੰ ਮੰਨ ਲਈਏ, ਉਹਦੀ ਰਜ਼ਾ ਨੂੰ ਮੰਨ ਲਈਏ ਕਿ ਨਹੀਂ, ਉਹ ਜੋ ਵੀ ਕਰਦਾ ਵਧੀਆ ਕਰਦਾ, ਸਭ ਕੁਝ ਉਹਦੇ ਹੁਕਮ 'ਚ ਹੈ, ਉਹਦੇ ਭਾਣੇ ਵਿੱਚ। ਸਾਨੂੰ ਮੰਨਣਾ ਆਉਣਾ ਚਾਹੀਦਾ, ਸਾਨੂੰ ਰਜ਼ਾ ਵਿੱਚ ਰਹਿਣਾ ਆਉਣਾ ਚਾਹੀਦਾ। ਸਾਨੂੰ ਉਹਨਾਂ ਨੇ ਰਜ਼ਾ ਵਿੱਚ ਰਹਿਣਾ ਸਿਖਾਇਆ। ਦਸਵੀਂ ਸਰਕਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਕਦੇ ਕੋਈ ਉਲਾਮਾ ਨਹੀਂ ਦਿੱਤਾ, ਕਦੇ ਕੋਈ ਮਿਹਣਾ ਨਹੀਂ ਦਿੱਤਾ, ਹਮੇਸ਼ਾ ਉਹਦੀ ਰਜ਼ਾ ਵਿੱਚ ਰਾਜ਼ੀ ਰਹੇ। ਇਹੀ ਕਿਹਾ ਕਿ ਨਹੀਂ, ਬਸ ਇਸ ਮੁਰੀਦ ਦਾ ਹਾਲ ਕਹਿਣਾ ਉਸ ਪਿਆਰੇ ਨੂੰ ਕਿ ਤੇਰੇ ਬਿਨਾ ਮੇਰਾ ਕੀ ਹਾਲ ਹੈ। ਰਜ਼ਾ ਵਿੱਚ ਰਾਜ਼ੀ ਰਹਿਣਾ ਸਿਖਾਇਆ ਉਹਨਾਂ ਸਾਨੂੰ, ਉਹਦੇ ਹੁਕਮ ਨੂੰ ਮੰਨਣਾ ਸਿਖਾਇਆ ਸਾਨੂੰ। ਫਿਰ ਅਸੀਂ ਵੀ ਉਹਦੀ ਰਜ਼ਾ ਵਿੱਚ ਰਾਜ਼ੀ ਰਹੀਏ, ਉਹਦੇ ਹੁਕਮ ਨੂੰ ਮੰਨੀਏ ਕਿ ਮਾਲਕ ਜੋ ਵੀ ਕਰਦਾ ਉਹ ਵਧੀਆ ਕਰਦਾ, ਸਾਡੇ ਚੰਗੇ ਲਈ ਕਰਦਾ, ਸਾਡੀ ਭਲਾਈ ਲਈ ਕਰਦਾ। ਬਾਪ ਕਦੀ ਔਲਾਦ ਲਈ ਨਾ ਮਾੜਾ ਸੋਚਦਾ, ਨਾ ਕਦੇ ਮਾੜਾ ਕਰਦਾ। ਹਮੇਸ਼ਾ ਪੇਰੈਂਟਸ ਇਹੀ ਚਾਹੁੰਦੇ ਨੇ ਕਿ ਸਾਡਾ ਬੱਚਾ ਖੁਸ਼ ਰਹੇ, ਇਹਨੂੰ ਹਰ ਇੱਕ ਖੁਸ਼ੀ ਮਿਲੇ, ਹਰ ਇੱਕ ਸੁੱਖ ਮਿਲੇ। ਮਾਲਕ ਵੀ ਇਸੇ ਤਰ੍ਹਾਂ ਸਾਨੂੰ ਖੁਸ਼ੀ ਦਿੰਦਾ ਹੈ, ਸਾਨੂੰ ਹਰ ਇੱਕ ਸੁੱਖ ਦਿੰਦਾ ਹੈ ਕਿ ਮੇਰੇ ਬੱਚੇ ਹਮੇਸ਼ਾ ਖੁਸ਼ ਰਹਿਣ, ਇਹ ਸੁਖੀ ਰਹਿਣ, ਇਹਨਾਂ ਨਾਲ ਕਦੇ ਵੀ ਮਾੜਾ ਨਾ ਹੋਵੇ। ਉਸ ਤੇ ਸਾਨੂੰ ਤੱਤੀ ਵਾ ਤੱਕ ਨਹੀਂ ਲੱਗਣ ਦਿੰਦਾ। ਇੰਨੀ ਸਾਡੀ ਸਾਂਭ ਸੰਭਾਲ ਕਰਦਾ ਹੈ, ਇੰਨੇ ਤਰੀਕਿਆਂ ਨਾਲ ਸਾਨੂੰ ਰੱਖਦਾ ਹੈ। ਤੇ ਫਿਰ ਜ਼ਰੂਰੀ ਹੈ ਨਾ ਕਿ ਅਸੀਂ ਉਹਦੇ ਹੁਕਮ 'ਚ ਰਹੀਏ, ਉਹਦੀ ਰਜ਼ਾ ਵਿੱਚ ਰਹੀਏ, ਉਹਦੇ ਹੁਕਮ ਨੂੰ, ਉਹਦੀ ਰਜ਼ਾ ਨੂੰ ਮੰਨੀਏ। ਤੁਝ ਬਿਨ ਦੂਜਾ ਨਾਹੀ ਕੋਈ, ਕਿਉਂਕਿ ਉਹਦੇ ਤੋਂ ਬਗੈਰ ਹੋਰ ਕੋਈ ਵੀ ਨਹੀਂ ਹੈਗਾ। ਹੋਰ ਕੋਈ ਉਹਦੇ ਨਾਲੋਂ ਵੱਡਾ ਹੁਕਮੀ ਹੈਗਾ ਜਿਹਦੇ ਹੁਕਮ ਵਿੱਚ ਸਭ ਕੁਝ ਚੱਲਦਾ ਹੋਵੇ? ਨਹੀਂ, ਸਿਰਫ ਉਹ ਮਾਲਕ ਸਤਿ ਸ੍ਰੀ ਅਕਾਲ ਪੁਰਖ ਹੀ ਹੈ। ਨਾ ਹੀ ਉਹਦੇ ਕੋਈ ਤੁੱਲ ਹੈ, ਨਾ ਹੀ ਉਹਦੇ ਕੋਈ ਬਰਾਬਰ ਦਾ ਹੈ। ਉਹਦੇ ਵਰਗਾ ਸਿਰਫ ਉਹ ਆਪ ਹੀ ਹੈ, ਉਹ ਮਾਲਕ ਸਤਿ ਸ੍ਰੀ ਅਕਾਲ ਪੁਰਖ। ਤੁਝ ਬਿਨ ਦੂਜਾ ਨਾਹੀ ਕੋਈ, ਕੋਈ ਉਹਦੇ ਵਰਗਾ ਹੋਰ ਨਹੀਂ ਹੈਗਾ। ਉਹਦੇ ਵਰਗਾ ਸਿਰਫ ਉਹ ਮਾਲਕ ਸਤਿ ਸ੍ਰੀ ਅਕਾਲ ਪੁਰਖ ਖੁਦ ਆਪ ਹੀ ਹੈ।